ਲੱਗਦਾ ਤੂੰ ਫੇਰ ਤੋਂ ਖੁਰਾਕ ਭਾਲਦੀ, ਕੁਲਵਿੰਦਰ ਨਾਲ ਗੱਲ ਸਾਨੂੰ ਕਰਨੀ ਪਊ। ਪਹਿਲਾਂ ਤੇਰੇ ਇੱਕ ਕੰਨ ਉੱਤੇ ਧਰੀ ਸੀ, ਹੁਣ ਲੱਗਦਾ ਕਿ ਦੂਜੇ ਉੱਤੇ ਧਰਨੀ ਪਊ। ਜਿਨ੍ਹਾਂ ਨਾਲ ਖੈਂਦੀ ਇਤਿਹਾਸ ਜਾਣ ਲੈ, ਦੇਣਗੇ ਜਵਾਬ ਤੇਰੇ ਮਾਰੇ ਟੌਂਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਦੱਸ ਦੇ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਲੱਗਦਾ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ। ਦੇਖੋ, ਆਮ ਜੇ ਕੋਈ ਵੀ ਧਰਨਾ ਹੁੰਦਾ ਜਾਂ ਕੋਈ ਵੀ ਇੱਕ ਕਹਿ ਦਈਏ ਵੀ ਆ ਜਾਂਦੇ ਨੇ, ਹੁਣ ਕਹਿ ਦਈਏ ਕਾਵੜੀਏ, ਤੁਸੀਂ ਦੇਖੋ ਵੀ ਕਿਹੜੇ ਹਿਸਾਬ ਦੇ ਨਾਲ ਉਹਨਾਂ ਨੇ ਗੱਡੀਆਂ ਤੋੜੀਆਂ, ਕਿਹੜੇ ਹਿਸਾਬ ਦੇ ਨਾਲ ਪੁਲਿਸ ਦੀ ਗੱਡੀ ਨੂੰ ਅੱਗ ਲਾ ਦਿੱਤੀ।
ਹੂੰ।
ਵੀ ਇਹ ਜਾਣ ਬੁੱਝ ਕੇ ਸਾਡੇ ਨਾਲ, ਮਤਲਬ ਪਤਾ ਨਹੀਂ ਕਿਹੜੀ ਖਾਰ ਹੈ ਇਹਨਾਂ ਨੂੰ, ਕਿਹੜੀ ਪੁਰਾਣੀ ਖਾਰ ਹੈ, ਜਾਂ ਫਿਰ ਕੱਢਦੇ ਵੀ ਨਹੀਂ ਗੇ, ਵੀ ਦੱਸਦੇ ਵੀ ਨਹੀਂ ਗੇ, ਵੀ ਇੱਕ ਤਾਂ ਬੰਦੇ ਨੂੰ ਹੋਏ ਵੀ ਮੈਂ ਤੇਰੇ ਨਾਲ ਦੁਸ਼ਮਣੀ ਹੈ ਮੇਰੀ ਇਸ ਗੱਲ ਦੀ ਹੈ।
ਉਹਨਾਂ ਨੇ ਤਾਂ ਸਿੱਧੇ ਤੌਰ ਤੇ ਕਹਿੰਦੇ ਦਿਖਾ ਦਿੱਤਾ, ਸ਼ੁਰੂ ਦੇ ਵਿੱਚ ਤੁਸੀਂ ਟ੍ਰੇਲਰ ਦੇਖਿਆ ਹੋਣਾ ਨਾ ਕਿ ਸਾਨੂੰ ਚਾਹੀਦਾ ਹੈ ਖਾਲਿਸਤਾਨ।
ਆ ਜਿਹੜੀ ਰੇਪ ਕਾਂਡ ਤੋਂ ਬਾਅਦ ਹੋ ਰਹੀ ਨਾ ਉਹਨਾਂ ਦੀ ਵਾਇਰਲ, ਕਿ ਵੀ ਜੇ ਕੋਈ ਬੱਚੀ ਦਾ ਰੇਪ ਕਰਦਾ ਜਾਂ ਮਾੜਾ ਕੰਮ ਕਰਦਾ, ਉਹਦਾ ਸੋਧਾ ਉੱਥੇ ਹੀ ਲਾ ਦਿਓ, ਭਾਵੇਂ ਸਿੱਖਾਂ ਦੀ ਹੋਏ, ਭਾਵੇਂ ਉਹ ਹਿੰਦੂਆਂ ਦੀ ਹੋਏ, ਕਿਸੇ ਦੀ ਵੀ ਹੋਏ। ਇਹ 'ਚ ਖਾਲਿਸਤਾਨ ਦੀ ਤਾਂ ਕੋਈ ਮੰਗ ਨਹੀਂ, ਉਹਦੇ 'ਚ ਤਾਂ ਉਹਨਾਂ ਨੇ ਸੇਫ ਕਰਨ ਦੀ ਗੱਲ ਕੀਤੀ ਵੀ ਧੀਆਂ ਭੈਣਾਂ। ਇੱਕ ਛੋਟੀ ਜਿਹੀ ਕਲਿੱਪ ਆਈ ਸੀਗੀ, ਉਹਦੇ ਵਿੱਚ ਮੁੰਡਾ ਝੰਡੇ ਵੇਚਦਾ ਹੁੰਦਾ ਅਤੇ ਉਹ ਸਰਦਾਰ ਜੀ ਕਹਿੰਦੇ ਮੈਂ ਝੰਡਾ ਨਹੀਂ ਲੈਣਾ, ਅਤੇ ਉਹ ਕਹਿੰਦਾ ਵੀ ਲੱਗਦਾ ਤੁਸੀਂ ਖਾਲਿਸਤਾਨ ਨੂੰ ਸਪੋਰਟ ਕਰਦੇ ਹੋ। ਜਦੋਂ ਉਹ ਬੈਕ ਜਾ ਕੇ ਕੈਮਰਾ ਲੱਗਦਾ, ਉਹਦੀ ਵਰਦੀ ਟੰਗੀ ਹੁੰਦੀ ਅੰਦਰ ਫੌਜ ਦੀ, ਕਿਉਂਕਿ ਸਾਡੇ ਜਿਹੜਾ ਸੋਸ਼ਲ ਮੀਡੀਆ ਨਾ ਹੁਣ, ਜਿਹੜਾ ਮੈਂ ਜ਼ਿਆਦਾਤਰ ਤੁਸੀਂ ਵੀ ਦੇਖਦੇ ਹੋਵੋਗੇ, ਜਿਹੜੀਆਂ ਰੀਲਾਂ ਆ ਰਹੀਆਂ ਨੇ ਉਹ ਕਿਸੇ ਵੀ ਪੱਖੋਂ ਸਿੱਖਾਂ ਨੂੰ ਪ੍ਰਮੋਟ ਕਰਨ ਦੀਆਂ ਨਹੀਂ ਆ ਰਹੀਆਂ।
ਆਰਮੀ ਦੀ।
ਭਾਜੀ ਇਲਾਜ ਇਹੀ ਹੈ ਕਿ ਆਪਾਂ ਨੂੰ ਆਪਣਾ ਜਿਹੜਾ ਸਿੱਖ ਇਤਿਹਾਸ ਹੈ ਇਹਦੇ ਬਾਰੇ ਜ਼ਿਆਦਾ ਆਪਾਂ ਨੂੰ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ।
ਜਾਗਰੂਕ ਕਰਨਾ।
ਜਿੰਨੇ ਆਪਣੇ ਵੱਡੇ ਵੱਡੇ ਸਟਾਰ ਨੇ ਜਿਹੜੇ ਪੱਗਾਂ ਬੰਨ੍ਹਦੇ ਨੇ। ਇਹ ਭਾਜੀ ਮੇਰੇ ਨਾਲ ਇੱਕ ਕਿੱਸਾ ਹੋਇਆ ਸੀ, ਮੈਂ ਚੰਡੀਗੜ੍ਹ ਗਿਆ ਸੀਗਾ ਕਲੱਬ 'ਚ, ਮੇਰਾ ਸ਼ੋਅ ਸੀ ਅਤੇ ਅਸੀਂ ਕਲੱਬ ਤੋਂ ਸ਼ੋਅ ਲਾ ਕੇ ਬਾਹਰ ਆ ਗਏ। ਮੇਰੇ ਨਾਲ ਟੀਮ ਸੀਗੀ, ਅਸੀਂ ਗੱਡੀ 'ਚ ਬੈਠੇ ਸੀ ਅਤੇ ਗੱਡੀ 'ਚ ਬੈਠੇ ਮੈਂ ਕਿਸੇ ਦਾ ਵੇਟ ਕਰ ਰਿਹਾ ਸੀ। ਉੱਥੇ ਇੱਕ ਕੁੜੀ ਖੜ੍ਹੀ ਸੀ ਅਤੇ ਉਹਨੂੰ ਜਿਹੜੇ ਮੁੰਡੇ ਉੱਥੇ, ਜਿਵੇਂ ਹੁਣ ਤੁਹਾਨੂੰ ਕਲੱਬ ਦਾ ਮਾਹੌਲ ਐਵੇਂ, ਜਦੋਂ ਮੁੰਡੇ ਬਾਹਰ ਦਾਰੂ ਪੀ ਕੇ ਆ ਜਾਂਦੇ ਨੇ ਅਤੇ ਉਹ ਫਿਰ ਉਹ ਛੇੜਖਾਨੀ ਵੀ ਕਰਦੇ ਆ। ਚੱਲ ਜੀ, ਇਹ ਸਾਡੀ ਫਿਲਮਾਂ ਕਾਮੇਡੀ ਤੋਂ ਬਿਨਾਂ ਬਣਦੀਆਂ ਨਹੀਂ, ਅਸੀਂ ਆਪ ਤਾਂ ਦੱਸਿਆ ਹੀ ਨਹੀਂ ਅਸੀਂ ਕੌਣ ਹੈ, ਹੱਸੀ ਜਾਂਦੇ ਸਾਰੀ ਪੂਰੀ ਫਿਲਮ ਤੁਸੀਂ ਦੇਖ ਲਓ। ਇੱਕ ਹੀਰੋ ਆ, ਕੁੜੀ ਪਿੱਛੇ ਪਿਆ, ਉਹ ਵਿਆਹ ਕਰਾ ਲੈਂਦੀ, ਉਹਦੇ ਪਿੱਛੇ ਫਿਰਦਾ ਰਹਿੰਦਾ ਸਾਰੀ ਫਿਲਮ। ਇਹੀ ਤਾਂ ਗੱਲ ਆ। ਹੁਣ ਸੈਂਸਰ ਬੋਰਡ ਕਿੱਥੇ ਗਿਆ ਐਮਰਜੈਂਸੀ ਫਿਲਮ ਦੇਖਣ ਲੱਗੇ? ਫਿਰ ਨਾ ਕਦੀ ਕਦੀ ਇੱਦਾਂ ਫੀਲ ਹੁੰਦਾ ਵੀ ਇਹ ਸਾਡਾ ਦੇਸ਼ ਹੀ ਨਹੀਂ।
ਕਹਿੰਦੇ ਐਮਰਜੈਂਸੀ ਮੂਵੀ ਆ ਰਹੀ ਹੈ ਤਾਂ ਉਸ ਦੇ ਵਿੱਚ ਸਿੱਖਾਂ ਦੇ ਕਿਰਦਾਰ ਕੀ ਨੇ ਉਹ ਦਿਖਾਏ ਗਏ ਨੇ, ਪਰ ਉਸ ਤੋਂ ਪਹਿਲਾਂ ਹੀ ਜਿਹੜੇ ਪੰਜਾਬ ਦੇ ਗੀਤਕਾਰ ਨੇ, ਜਿਹੜੇ ਲਿਖਦੇ ਨੇ, ਖੁਦ ਹੀ ਆਪਣਾ ਸਾਰਾ ਕੰਮ ਕਰ ਰਹੇ ਨੇ, ਉਹਨਾਂ ਨੂੰ ਪੰਜਾਬ ਦੇ ਨਾਲ ਦਰਦ ਹੈ ਤੇ ਉਹ ਹਰ ਇੱਕ ਚੀਜ਼ ਦੇ ਉੱਤੇ ਧਿਆਨ ਰੱਖ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਵੀ ਅਜਿਹੇ ਗਾਣੇ ਆਏ, ਜੱਟੀਏ ਪੰਜਾਬ ਦੀ ਅੱਤ ਕਰਵਾਤੀ, ਅਜਿਹੀਆਂ ਚੀਜ਼ਾਂ ਉਹਨਾਂ ਦੇ ਬੋਲ ਸੀਗੇ। ਸਾਡੇ ਨਾਲ ਨੇ Harry ਧਨੋਆ ਬਈ, ਅਸੀਂ ਗੱਲਬਾਤ ਕਰਾਂਗੇ। ਹੈਰੀ ਬਈ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਚੜ੍ਹਦੀ ਕਲਾ। ਐਮਰਜੈਂਸੀ ਮੂਵੀ ਆ ਰਹੀ ਹੈ, ਦੇਖਣ ਜਾਓਗੇ?
ਹਾਂਜੀ, ਤੁਹਾਨੂੰ ਨਾਲ ਲੈ ਕੇ ਜਾਵਾਂਗੇ।
ਵੇਖੋ, ਜਿਹੜੀ ਐਮਰਜੈਂਸੀ ਮੂਵੀ ਹੈ, ਇਹ ਐਮਰਜੈਂਸੀ ਹੋਈ ਹੈ। ਇਹ ਮੇਰੇ ਖਿਆਲ 'ਚ ਐਮਰਜੈਂਸੀ 'ਚ ਆ ਕੇ ਐਮਰਜੈਂਸੀ 'ਚ ਚੱਲ ਜਾਣੀ ਹੈ, ਕਿਉਂਕਿ ਕੰਗਨਾ ਜਿਹੜੀ ਸ਼ੁਰੂ ਤੋਂ ਪੰਜਾਬ ਦੇ ਪਤਾ ਨਹੀਂ ਕਿਉਂ ਖਿਲਾਫ ਹੈ।
ਹੂੰ
ਔਰ ਕਿਉਂਕਿ ਆਪਣੇ ਨਾ ਪੰਜਾਬ ਦੇ ਵਿੱਚ ਇੱਕ ਕੁਆਲਿਟੀ ਹੈ, ਇਹ ਕੁਆਲਿਟੀ ਹੈਗੀ ਵੀ ਹੈ, ਔਰ ਇਹਨੂੰ ਆਪਾਂ ਪੋਜ਼ੀਟਿਵ ਵੀ ਲੈ ਸਕਦੇ, ਨੈਗੇਟਿਵ ਵੀ ਲੈ ਸਕਦੇ, ਕਿਉਂਕਿ ਆਪਾਂ ਜਿਹੜਾ ਵੀ ਮੁੱਦਾ ਹੁੰਦਾ ਪੰਜਾਬ ਚੱਕ ਲੈਂਦਾ।
ਹੂੰ ਹੂੰ
ਜਿਹੜਾ ਮੁੱਦਾ ਪੰਜਾਬ ਚੱਕਦਾ ਉਹ ਵਰਲਡ ਵਾਈਡ ਚੱਲ ਜਾਂਦਾ। ਮੰਨ ਲਓ ਜੇ ਕੋਈ ਸਾਡੇ ਸਿੱਖਾਂ ਬਾਰੇ ਗਲਤ ਬੋਲਦਾ, ਹੁਣ ਸਾਡਾ ਫਰਜ਼ ਤਾਂ ਇਹੀ ਹੈ ਵੀ ਅਸੀਂ ਉਸ ਚੀਜ਼ ਦੇ ਬਾਰੇ ਬੋਲੀਏ।
ਹੂੰ ਹੂੰ
ਫਿਰ ਜਦੋਂ ਅਸੀਂ ਬੋਲਦੇ ਹਾਂ, ਉਹ ਬੰਦਾ ਨਾਲ ਹਿੱਟ ਵੀ ਹੁੰਦਾ, ਉਹਨੂੰ ਕੰਟਰੋਵਰਸੀ ਦੇ ਵਿੱਚ ਉਹਨੂੰ ਫਾਇਦਾ ਵੀ ਮਿਲਦਾ ਸਾਡੇ ਬੋਲਣ ਦਾ।
ਬਿਲਕੁਲ। ਹੂੰ ਹਿੱਟ ਵੀ ਹੁੰਦਾ। ਹੂੰ
ਫਿਰ ਜੇ ਅਸੀਂ ਨਾ ਬੋਲਾਂਗੇ, ਫਿਰ ਇੱਦਾਂ ਲੱਗਦਾ ਕੌਮ ਸੁੱਤੀ ਹੋਈ ਹੈ।
ਹੂੰ ਹੂੰ ਬਿਲਕੁਲ। ਅੱਛਾ, ਏਅਰਪੋਰਟ ਤੇ ਚੱਲਦੇ ਆ ਫਿਰ, ਹੈ ਨਾ?
ਹਾਂ, ਏਅਰਪੋਰਟ 'ਤੇ।
ਏਅਰਪੋਰਟ ਵਾਲਾ ਗਾਣਾ ਫਿਰ ਵਿੱਚ ਜੋੜਨਾ ਪਿਆ, ਤੁਹਾਨੂੰ ਦੱਸਣਾ ਪਿਆ ਕਿ ਫਿਰ ਯਾਦ ਕਰਾਉਣਾ ਪਿਆ ਕਿ ਕਮੀ ਪੇਸ਼ੀ ਰਹਿ ਗਈ ਹੋਣੀ ਹੈ ਵੀ ਗੇੜਾ ਲਾ ਜਾ, ਉਹ ਪੂਰੀ ਕਰ ਦਾਂਗੇ।
ਹਾਂਜੀ ਹਾਂਜੀ ਹਾਂ, ਉਹ ਚੀਜ਼ ਭਾਜੀ ਆਈ ਦਿਮਾਗ 'ਚ। ਮੇਰੇ ਖਿਆਲ ਤੁਹਾਡਾ ਮੈਨੂੰ ਮੈਸੇਜ ਆਇਆ ਸੀ ਕਿ ਭਾਜੀ ਐਮਰਜੈਂਸੀ ਮੂਵੀ ਆ ਰਹੀ ਹੈ ਅਤੇ ਉਹਦੇ ਬਾਰੇ ਵੀ ਤੁਸੀਂ ਕੁਛ ਬੋਲੋ।
ਹੂੰ
ਅਤੇ ਫਿਰ ਮੈਂ ਕਿਹਾ ਯਾਰ ਭਾਜੀ ਨੇ ਕਿਹਾ ਤਾਂ ਕਰਨਾ ਜ਼ਰੂਰ ਪੈਣਾ।
ਅੱਛਾ, ਤੁਸੀਂ ਉਹਦੇ ਵਿੱਚ ਦੋ ਚੀਜ਼ਾਂ ਅਟੈਚ ਕੀਤੀਆਂ, ਇੱਕ ਤਾਂ ਮੋਹਾਲੀ ਦਾ ਵੀ ਗੇੜਾ ਮਾਰ ਜਾ ਏਅਰਪੋਰਟ ਤੇ ਨਾ, ਦੂਜਾ ਸੀਗਾ ਕੋਲਕਾਤਾ ਵਾਲਾ ਵੀ ਜਿਹੜੇ ਰੇਪ ਦੇ ਦੋਸ਼ੀ ਨੇ ਜਾਂ ਚੀਜ਼ਾਂ ਨੇ ਉਹ ਤੁਹਾਡੇ ਤੋਂ ਫੜੇ ਨਹੀਂ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਬਈ ਗਾਣੇ ਦੇ ਬੋਲ ਕੀ ਨੇ?
ਭਾਜੀ ਗਾਣੇ ਦੇ ਬੋਲ ਹੁਣ ਤੋਂ ਚੱਲ ਰਹੇ, ਮੈਂ ਸੁਣਾ ਦਿੰਦਾ। ਕਹਿੰਦਾ ਉਹ ਜਿਹੜੇ ਗਾਣਾ, ਮੈਂ ਇਹਨੂੰ ਗਾਣਾ ਨਹੀਂ ਕਹਿੰਦਾ ਹੁੰਦਾ ਵੀ ਕਈ ਵਾਰੀ ਨਾ ਦਿਲ ਦੀਆਂ ਗੱਲਾਂ ਹੁੰਦੀਆਂ ਨੇ, ਹੈ ਨਾ, ਅਤੇ ਉਹ ਚੀਜ਼ਾਂ ਆਪਾਂ ਦੇ ਅੱਗੇ ਆ ਜਾਂਦੀਆਂ ਨੇ।
ਹੂੰ ਆ ਹੂੰ
ਗਾਣੇ ਦੇ ਬੋਲ ਭਾਜੀ ਇੱਦਾਂ, ਮੈਂ ਸੁਣਾ ਦਿੰਦਾ।
ਹੂੰ
ਲੱਗਦਾ ਤੂੰ ਫੇਰ ਤੋਂ ਖੁਰਾਕ ਭਾਲਦੀ, ਕੁਲਵਿੰਦਰ ਨਾਲ ਗੱਲ ਸਾਨੂੰ ਕਰਨੀ ਪਊ। ਪਹਿਲਾਂ ਤੇਰੇ ਇੱਕ ਕੰਨ ਉੱਤੇ ਧਰੀ ਸੀ, ਹੁਣ ਲੱਗਦਾ ਕਿ ਦੂਜੇ ਉੱਤੇ ਧਰਨੀ ਪਊ। ਜਿਨ੍ਹਾਂ ਨਾਲ ਖੈਂਦੀ ਇਤਿਹਾਸ ਜਾਣ ਲੈ, ਦੇਣਗੇ ਜਵਾਬ ਤੇਰੇ ਮਾਰੇ ਟਾਉਂਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਦੱਸ ਦੇ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਲੱਗਦਾ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ।
ਕਿਆ ਬਾਤ ਹੈ। ਅੱਛਾ, ਇਹ ਗਾਣੇ ਪਹੁੰਚੇ ਤਾਂ ਜ਼ਰੂਰ ਹੋਣਗੇ ਉਹਨਾਂ ਤੱਕ, ਕਿਉਂਕਿ ਕਾਫੀ ਮਿਲੀਅਨ ਦੇ ਵਿੱਚ ਪਹੁੰਚੇ ਨੇ ਨਾ।
ਪਹੁੰਚਦੇ ਐਵੇਂ ਜੀ, ਸਾਡੇ ਜਿਹੜੇ ਚਾਹਣ ਵਾਲੇ ਉਹ ਭਾਜੀ ਟੈਗ ਕਰਦੇ ਉਹਨੂੰ ਆ ਕੇ ਵਿੱਚ ਵੀ ਕੰਗਨ ਆਹ ਦੇ ਸੁਣ।
ਹੂੰ, ਟੈਗ ਕਰ ਦਿੰਦੇ ਆ। ਅੱਛਾ ਬਈ, ਕੀ ਮਨਸ਼ਾ ਕੀ ਹੈ ਐਮਰਜੈਂਸੀ, ਕਿਉਂਕਿ ਤੁਹਾਨੂੰ ਜਵਾਬ ਦੇਣਾ ਪਿਆ ਤੇ ਐਮਰਜੈਂਸੀ ਫਿਲਮ ਲੈ ਕੇ ਆਉਣੀ, ਉਹ ਫਿਰ ਤੋਂ ਉਹ ਚੀਜ਼ਾਂ ਦਿਖਾਉਣੀਆਂ, ਸਿੱਖਾਂ ਦਾ ਕਿਰਦਾਰ ਕੀ ਦਿਖਾਇਆ ਜਾਏਗਾ, ਕੀ ਮਨਸ਼ਾ ਹੈ ਲੈ ਕੇ ਆਉਣਾ ਉਹਦਾ?
ਭਾਈ ਸਿੱਖਾਂ ਦਾ ਕਿਰਦਾਰ ਨਾ ਜਦੋਂ ਕਿਸਾਨ ਅੰਦੋਲਨ ਚੱਲਿਆ, ਉਹਦੇ ਨਾਲ ਬੜਾ ਹਾਈਪ 'ਚ ਆਇਆ ਵੀ ਕਿਸਾਨ ਅੰਦੋਲਨ।
ਹੂੰ
ਹੁਣ ਤੁਸੀਂ ਦੇਖੋ ਆਮ ਜੇ ਕੋਈ ਵੀ ਧਰਨਾ ਹੁੰਦਾ ਜਾਂ ਕੋਈ ਵੀ ਇੱਕ ਕਹਿ ਦਈਏ ਵੀ ਆ ਜਾਂਦੇ ਨੇ, ਹੁਣ ਕਹਿ ਦਈਏ ਕਾਵੜੀਏ, ਤੁਸੀਂ ਦੇਖੋ ਵੀ ਕਿਹੜੇ ਹਿਸਾਬ ਦੇ ਨਾਲ ਉਹਨਾਂ ਨੇ ਗੱਡੀਆਂ ਤੋੜੀਆਂ, ਕਿਹੜੇ ਹਿਸਾਬ ਦੇ ਨਾਲ ਪੁਲਿਸ ਦੀ ਗੱਡੀ ਨੂੰ ਅੱਗ ਲਾਤੀ, ਹੈ ਨਾ।
ਹੂੰ ਹੂੰ ਲਾਤੀ, ਹਾਂ।
ਮਤਲਬ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ। ਵੀ ਸਾਡੇ ਕਿਸਾਨ ਅੰਦੋਲਨ ਸੀਗਾ ਮਾੜਾ ਜਿਹਾ, ਅਸੀਂ ਆਪਣੀ ਮੰਗ ਮੰਗਣ ਲਈ ਜਾਣਾ ਸੀ, ਉਹ ਕਿੱਥੇ ਉਹਨਾਂ ਨੇ ਬੈਰੀਗੇਟ ਲਾ ਤੇ, ਤੋਪਾਂ ਵਾਲਾ ਕੰਮ ਕਰਤਾ, ਬਾਰਡਰ ਬਣਾ ਤਾ।
ਹੂੰ
ਵੀ ਇਹ ਜਾਣ ਬੁੱਝ ਕੇ ਸਾਡੇ ਨਾਲ ਮਤਲਬ ਪਤਾ ਨਹੀਂ ਕਿਹੜੀ ਖਾਰ ਹੈ ਇਹਨਾਂ ਨੂੰ, ਕਿਹੜੀ ਪੁਰਾਣੀ ਖਾਰ ਹੈ, ਜਾਂ ਫਿਰ ਕੱਢਦੇ ਵੀ ਨਹੀਂ ਗੇ, ਵੀ ਦੱਸਦੇ ਵੀ ਨਹੀਂ ਗੇ।
ਹੂੰ ਹੂੰ
ਵੀ ਇੱਕ ਤਾਂ ਬੰਦੇ ਨੂੰ ਹੋਏ ਵੀ ਮੈਂ ਤੇਰੇ ਨਾਲ ਦੁਸ਼ਮਣੀ ਹੈ ਮੇਰੀ ਇਸ ਗੱਲ ਦੀ ਹੈ, ਬਸ ਜਾਣ ਜਾਣ ਕੇ ਸਾਨੂੰ ਪਿੰਚ ਕਰ ਕਰਕੇ ਛੇੜਦੇ ਵੀ ਇਹ ਦੁਖੀ ਹੋਣਗੇ।
ਹੂੰ ਹੂੰ ਅੱਛਾ ਬਈ, ਇਹ ਗਾਣਾ ਲਿਖ ਲਿਆ ਤੁਸੀਂ, ਨਾਲ ਦੀ ਨਾਲ ਇਹਨੂੰ ਪਾ ਦਿੱਤਾ, ਡਰ ਨਹੀਂ ਲੱਗਦਾ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ ਕਿ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ ਕਿ ਨਾਲ ਕੋਈ ਖੜੇਗਾ ਕਿ ਨਹੀਂ ਖੜੇਗਾ, ਕਿਉਂਕਿ ਬਹੁਤ ਸੈਂਸਿਟਿਵ ਚੀਜ਼ਾਂ ਨੇ?
ਭਾਜੀ ਦੇਖੋ, ਜੇ ਡਰ ਕੇ ਗਾਵਾਂਗੇ ਫਿਰ ਗਾਇਆ ਵੀ ਨਹੀਂ ਜਾਣਾ।
ਹੂੰ
ਵੀ ਜੇ ਗਾਉਣਾ ਵਾ, ਉਹਨੂੰ ਬੋਲ ਜਿਹੜੇ ਆਪਾਂ ਲਿਖਦੇ ਆ ਨਾ, ਉਹ ਜਿਹੜਾ ਮੈਂ ਗਾ ਰਿਹਾ, ਉਹਨੂੰ ਗਾਉਣ ਲਈ ਪਹਿਲਾਂ ਤਾਂ ਡਰ ਅੰਦਰੋਂ ਖਤਮ ਕਰਨਾ ਪਊਗਾ, ਵੀ ਜਾਂ ਤਾਂ ਫਿਰ ਗਾਵਾਂ ਹੀ ਨਾ ਮੈਂ।
ਹੂੰ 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 ਹੂੰ।
ਹੁਣ ਕੱਲ੍ਹ ਮੈਨੂੰ ਮੁੰਡੇ ਮਾਲ 'ਚ ਮਿਲੇ ਸੀ, ਮੈਂ ਕੋਈ ਸ਼ੋਪਿੰਗ ਲਈ ਗਿਆ ਸੀ ਅਤੇ ਉਹ ਮੈਨੂੰ ਮਿਲੇ। ਉਹ ਕਹਿੰਦੇ ਵੀ ਭਾਜੀ ਤੁਹਾਡੇ ਗਾਣੇ ਵਧੀਆ, ਪਰ ਪ੍ਰੇਮ ਢਿੱਲੋਂ ਵਰਗੇ ਗਾਣਾ ਕੱਢੋ। ਮੈਂ ਕਿਹਾ ਜੇ ਪ੍ਰੇਮ ਢਿੱਲੋਂ ਵਰਗੇ ਮੈਂ ਗਾਉਣ ਲੱਗ ਗਿਆ ਤਾਂ ਫਿਰ ਉਹ ਕੀ ਗਾਊਗਾ, ਹੈ ਨਾ?
ਅੱਛਾ, ਉਹ ਕੀ ਗਾਊਗਾ?
ਵੀ ਇਹ ਚੀਜ਼ਾਂ ਨੇ।
ਇਹ ਸਾਡਾ ਜੋਨਰ ਅਲੱਗ ਆ।
ਸਾਡਾ ਜੁਨ ਅਲੱਗ ਹੈ ਵੀ ਉਹ ਹੁਣ ਜਿਹੜੇ ਉਹ ਗੱਲਾਂ ਕਰਦੇ, ਗਾਣਾ ਤਾਂ ਹੈ ਹੀ ਨਹੀਂ ਉਹ 'ਚ, ਗੱਲਾਂ ਹੀ ਨੇ ਸਿੱਧੀਆਂ ਸਿੱਧੀਆਂ ਜਿਹੜੀਆਂ, ਉਹ ਤਾਂ ਮੈਂ ਵੀ ਕਰ ਲੂੰਗਾ, ਉਹ ਕੋਈ ਵੱਡੀ ਗੱਲ ਨਹੀਂ।
ਹੂੰ ਹੂੰ, ਗੱਲਾਂ ਹੀ ਨੇ। ਹੂੰ ਹੂੰ
ਪਰ ਜਿਹੜੇ ਮੁੱਦੇ ਆ ਪੰਜਾਬ ਦੇ, ਕਿਉਂਕਿ ਸਾਡੇ ਜੇ ਫੋਲੋਅਰ ਨੇ ਅਤੇ ਉਹ ਸੁਣਨਾ ਚਾਹੁੰਦੇ ਆ ਵੀ ਆਹ ਚੀਜ਼ ਆਈ ਆ, ਵੀ ਉਹ ਤਾਂ ਕਰਕੇ।
ਹੂੰ। ਬਿਲਕੁਲ, ਮੈਂ ਦੇਖ ਰਿਹਾ ਸੀਗਾ ਇੰਸਟਾ ਦੇ ਉੱਤੇ ਜੈਨੂਅਨ ਬੰਦੇ ਨੇ ਉਹ ਜੁੜੇ ਹੋਏ ਨੇ, ਨਿਹੰਗ ਸਿੰਘ ਨੇ ਜਿਹੜੇ ਉਹ ਜੁੜੇ ਹੋਏ ਨੇ, ਹਨਾ?
ਹੂੰ ਨਿਹੰਗ ਸਿੰਘ ਬਹੁਤ ਜੁੜੇ ਹੋਏ, ਨਿਹੰਗ ਸਿੰਘ ਦੇ ਜੁੜੇ ਵੀ ਬਹੁਤ ਹੋਏ ਆ।
ਹੂੰ
ਨਿਹੰਗ ਸਿੰਘਾਂ ਦਾ ਫੋਨ ਵੀ ਬਹੁਤ ਆਉਂਦੇ ਵੀ ਤੁਹਾਡੇ ਨਾਲ ਹੈ।
ਹੂੰ ਹੂੰ। ਅੱਛਾ ਬਈ, ਸੰਤਾਂ ਨਾਲ ਕੋਈ ਪਿਆਰ ਹੈ, ਸਿੱਖਾਂ ਨਾਲ, ਕੌਮ ਨਾਲ ਕੋਈ ਪਿਆਰ ਹੈ?
ਭਾਈ ਦੇਖੋ, ਹੁਣ ਆਪਾਂ ਜਿਹੜਾ ਪਰਿਵਾਰ ਹੈ ਸਾਡਾ, ਇਹ ਪਰਿਵਾਰ ਹੀ ਕਹਿ ਲਓ ਜਿਹ 'ਚ ਅਸੀਂ ਪੈਦਾ ਹੋ ਜਾਂਦੇ ਹਾਂ, ਜਿਹੜੀ ਕੌਮ ਹੈ ਸਾਡੀ।
ਹੂੰ ਹੂੰ
ਹੁਣ ਘਰ ਦੇ ਵਿੱਚ ਮਾਹੌਲ ਹੁੰਦਾ, ਸ਼ੁਰੂ ਤੋਂ ਦੇਖਦੇ ਹਾਂ ਵੀ ਸਾਡੇ ਗੁਰਦੁਆਰਿਆਂ 'ਚ ਸੰਤਾਂ ਦੀ ਤਸਵੀਰ ਹੈ ਨਾ, ਸਾਨੂੰ ਉਹਨਾਂ ਬਾਰੇ ਦੱਸਿਆ ਗਿਆ ਵੀ ਉਹ ਉਹਨਾਂ 'ਚ ਕੀ ਕੁਆਲਿਟੀਆਂ ਸੀਗੀਆਂ, ਕਿਵੇਂ ਦੇ ਉਹ ਬੰਦੇ ਸੀ, ਕਿਉਂਕਿ ਅਸੀਂ ਤਾਂ ਦੇਖਿਆ ਨਹੀਂ ਨਾ ਮਿਲੇ ਹਾਂ, ਪਰ ਸਾਨੂੰ ਜੋ ਸੁਣਨ ਨੂੰ ਮਿਲਿਆ ਉਹਨਾਂ ਬਾਰੇ, ਫਿਰ ਜਦੋਂ ਅਸੀਂ ਸੁਣਦੇ ਵੀ ਇੰਨੇ ਵੱਡੇ ਯੋਧੇ ਸੀ, ਪਰ ਉਹਨਾਂ ਦੀ ਜੇ ਫਿਰ ਛਵੀ ਖਰਾਬ ਕਰਨ ਦੀ ਕੋਈ ਕੋਸ਼ਿਸ਼ ਕਰੇਗਾ ਤਾਂ ਫਿਰ ਉਹਦੇ 'ਚ ਗੁੱਸਾ ਤਾਂ ਆਉਂਦਾ ਹੀ ਹੈ ਭਾਈ।
ਹੂੰ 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 ਹੂੰ। ਬਿਲਕੁਲ, ਉਹਨਾਂ ਨੇ ਤਾਂ ਸਿੱਧੇ ਤੌਰ ਤੇ ਕਹਿੰਦੇ ਦਿਖਾ ਦਿੱਤਾ, ਸ਼ੁਰੂ ਦੇ ਵਿੱਚ ਤੁਸੀਂ ਟ੍ਰੇਲਰ ਦੇਖਿਆ ਹੋਣਾ ਨਾ ਕਿ ਸਾਨੂੰ ਚਾਹੀਦਾ ਹੈ ਖਾਲਿਸਤਾਨ।
ਹੂੰ ਹੂੰ। ਨਾਲੇ ਉਹਨਾਂ ਦੀ ਇਹ ਵਰਡਿੰਗ ਹੀ ਨਹੀਂ ਸੀ। ਤੁਸੀਂ ਭਿੰਡਰਾਂਵਾਲੇ ਦੀ ਕਦੀ ਇਹ ਵਰਡਿੰਗ ਦੇਖੀ ਹੋਣੀ ਨਹੀਂ ਕਿ ਵੀ ਉਹਨਾਂ ਨੇ ਖਾਲਿਸਤਾਨ, ਮੈਂ ਇੰਨੀਆਂ ਸਪੀਚਾਂ ਸੁਣੀਆਂ।
ਹੂੰ, ਨਹੀਂ ਕੋਈ ਸਪੀਚ ਨਹੀਂ, ਮੈਂ ਤਾਂ ਆਪ ਕਿਸੇ ਬੁੱਕ ਦੇ ਵਿੱਚ ਵੀ ਨਹੀਂ ਪੜ੍ਹਿਆ। ਹੂੰ
ਉਹਨਾਂ ਨੇ ਸਿਰਫ ਇਹ ਸੀ ਵੀ ਜਿਵੇਂ ਹੁਣ ਉਹਨਾਂ ਨੇ ਇੱਕ ਵਾਇਰਲ ਹੋ ਰਹੀ ਹੈ ਆ ਜਿਹੜੀ ਰੇਪ ਕਾਂਡ ਤੋਂ ਬਾਅਦ ਹੋ ਰਹੀ ਨਾ ਉਹਨਾਂ ਦੀ ਵਾਇਰਲ, ਕਿ ਵੀ ਜੇ ਕੋਈ ਬੱਚੀ ਦਾ ਰੇਪ ਕਰਦਾ ਜਾਂ ਮਾੜਾ ਕੰਮ ਕਰਦਾ, ਉਹਦਾ ਸੋਧਾ ਉੱਥੇ ਹੀ ਲਾ ਦਿਓ, ਭਾਵੇਂ ਸਿੱਖਾਂ ਦੀ ਹੋਏ, ਭਾਵੇਂ ਉਹ ਹਿੰਦੂਆਂ ਦੀ ਹੋਏ, ਕਿਸੇ ਦੀ ਵੀ ਹੋਏ, ਪਰ ਜੇ ਇੱਦਾਂ ਦੀ ਕੋਈ ਗੱਲ ਹੋਊਗੀ ਉਹਦਾ ਸੋਧਾ ਲਾ ਕੇ ਮੇਰੇ ਕੋਲ ਆ ਜਾਓ।
ਹੂੰ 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 ਹੂੰ, ਮੈਂ ਸਾਂਭੂਗਾ ਬਾਅਦ ਚ।
ਇਹ ਗੱਲ ਠੀਕ ਸੀ ਉਹਨਾਂ ਦੀ, ਠੀਕ ਸੀ ਵੀ ਹਾਂ ਮੈਂ ਸਾਂਭ ਲੂੰਗਾ ਬਾਅਦ 'ਚ। ਇਹ 'ਚ ਖਾਲਿਸਤਾਨ ਦੀ ਤਾਂ ਕੋਈ ਮੰਗ ਨਹੀਂ, ਉਹਦੇ 'ਚ ਤਾਂ ਉਹਨਾਂ ਨੇ ਸੇਫ ਕਰਨ ਦੀ ਗੱਲ ਕੀਤੀ ਵੀ ਧੀਆਂ ਭੈਣਾਂ ਨੂੰ।
ਹੂੰ ਹੂੰ ਹੂੰ। ਹਾਲਾਂਕਿ ਉਹਨਾਂ ਨੇ ਖਾਲਿਸਤਾਨ ਦੀ ਨਹੀਂ, ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਮੰਗਿਆ ਸੀਗਾ, ਸਰਕਾਰ ਦੇਣਾ ਚਾਹੁੰਦੀ ਤਾਂ ਦੇ ਦੇਵੇ ਇਹ।
ਹਾਂਜੀ, ਦੇ ਦੇ। ਪਰ ਇਹ ਗੱਲ ਹੈ ਨਾ ਭਾਜੀ, ਉਹ ਹੁਣ ਆਹ ਜਿਹੜੀ ਚੀਜ਼ ਹੈ, ਹੁਣ ਲੋਕਾਂ ਨੂੰ ਤਾਂ ਪਤਾ ਨਹੀਂ ਵੀ ਅਸੀਂ ਖਾਲਿਸਤਾਨ ਮੰਗਦੇ ਹਾਂ ਕਿ ਨਹੀਂ।
ਹੂੰ ਹੂੰ
ਹੁਣ ਇੱਕ ਵਾਇਰਲ ਪਹਿਲਾਂ ਵੀ ਹੋਈ ਸੀ, ਇੱਕ ਛੋਟੀ ਜਿਹੀ ਕਲਿੱਪ ਆਈ ਸੀਗੀ, ਉਹਦੇ ਵਿੱਚ ਮੁੰਡਾ ਝੰਡੇ ਵੇਚਦਾ ਹੁੰਦਾ ਅਤੇ ਉਹ ਸਰਦਾਰ ਜੀ ਕਹਿੰਦੇ ਮੈਂ ਝੰਡਾ ਨਹੀਂ ਲੈਣਾ, ਅਤੇ ਉਹ ਕਹਿੰਦਾ ਵੀ ਲੱਗਦਾ ਤੁਸੀਂ ਖਾਲਿਸਤਾਨ ਨੂੰ ਸਪੋਰਟ ਕਰਦੇ।
ਹੂੰ ਹੂੰ ਹੂੰ
ਜਦੋਂ ਉਹ ਬੈਕ ਜਾ ਕੇ ਕੈਮਰਾ ਲੱਗਦਾ, ਉਹਦੀ ਵਰਦੀ ਟੰਗੀ ਹੁੰਦੀ ਅੰਦਰ ਫੌਜ ਦੀ, ਆਰਮੀ ਦੀ, ਹੈ ਨਾ।
ਹੂੰ। ਆਰਮੀ ਦੀ, ਹਾਂ। ਹੂੰ
ਅਤੇ ਆਹ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਸਾਨੂੰ ਦਿਖਾਉਣੀਆਂ ਪੈਣਗੀਆਂ।
ਹੂੰ।
ਲੋਕ ਭੁੱਲ ਗਏ ਸਾਡੇ ਬਾਰੇ ਅਸੀਂ ਕੌਣ ਹੈ।
ਬਿਲਕੁਲ, ਵੀ ਅਸੀਂ ਬਾਰਡਰਾਂ 'ਤੇ ਵੀ ਬੈਠੇ ਹੋਏ ਹਾਂ ਤੇ ਹਰ ਥਾਂ 'ਤੇ ਅਸੀਂ ਹਾਂ।
ਹਾਂਜੀ, ਇਹ ਸਾਨੂੰ ਹਾਂਜੀ ਹਾਂਜੀ, ਇਹ ਕਈ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ ਭਾਜੀ, ਕਿਉਂਕਿ ਸਾਡੇ ਜਿਹੜਾ ਸੋਸ਼ਲ ਮੀਡੀਆ ਨਾ ਹੁਣ, ਜਿਹੜਾ ਮੈਂ ਜ਼ਿਆਦਾਤਰ ਤੁਸੀਂ ਵੀ ਦੇਖਦੇ ਹੋਵੋਗੇ, ਜਿਹੜੀਆਂ ਰੀਲਾਂ ਆ ਰਹੀਆਂ ਨੇ, ਉਹ ਕਿਸੇ ਵੀ ਪੱਖੋਂ ਸਿੱਖਾਂ ਨੂੰ ਪ੍ਰਮੋਟ ਕਰਨ ਦੀਆਂ ਨਹੀਂ ਆ ਰਹੀਆਂ, ਉਹ ਗੰਦ ਹੀ ਆ ਰਿਹਾ ਹੈ।
ਹੂੰ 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 ਹੂੰ। ਬਿਲਕੁਲ।
ਉਹ ਸਾਡਾ ਜਿਹੜਾ ਪੰਜਾਬ ਦਾ ਮਾੜਾ ਹਿੱਸਾ ਨਾ, ਉਹ ਜ਼ਿਆਦਾ ਪ੍ਰਮੋਟ ਹੋ ਰਿਹਾ।
ਅੱਛਾ ਬਈ, ਇਹ ਵੀ ਹੈ ਨਾ, ਇਹ ਬੜੀ ਚੀਜ਼ ਹੈ, ਇਹ ਤੁਸੀਂ ਸ਼ਾਇਦ ਮੈਨੂੰ ਲੱਗਦਾ ਇਹ ਤੁਹਾਨੂੰ ਕੁਛ ਇਹਦੇ ਬੋਲ ਹੀ ਮਿਲ ਜਾਣ।
ਘੜੁੱਕੇ ਬੜੇ ਚੱਲ ਪਏ ਨੇ, ਹਨਾ?
ਹਾਂਜੀ।
ਉਹ ਕਹਿੰਦੇ ਸਿੱਖ ਨਹੀਂ ਹੈਗੇ, ਉਹ ਕਿਰਦਾਰ ਨਹੀਂ ਹੈਗੇ, ਉਹ ਪੇਸ਼ ਹੋ ਰਹੇ ਆ, ਉਹ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਚੀਜ਼ਾਂ ਪਾਈ ਜਾ ਰਹੀਆਂ ਨੇ ਕਿ ਇਹ ਚੀਜ਼ਾਂ ਨੇ, ਆਹ ਹਰੀ ਸਿੰਘ ਨਲੂਆ ਨਹੀਂ ਆ ਰਿਹਾ ਲੋਕਾਂ ਦੇ ਮਨਾਂ ਦੇ ਵਿੱਚ, ਉਹ ਘੜੁੱਕੇ ਜਿਹੇ ਚੱਲੀ ਜਾ ਰਹੇ ਆ।
ਹਾਂ ਹਾਂ ਹੂੰ ਹੂੰ ਹਾਂ, ਨਾ ਨਹੀਂ ਆ ਰਿਹਾ, ਉਹੀ ਚੱਲੀ ਜਾਂਦੇ ਭਾਜੀ।
ਉਹਨਾਂ ਦਾ ਇਲਾਜ ਕੀ ਹੈ ਫਿਰ?
ਭਾਜੀ, ਇਲਾਜ ਇਹੀ ਹੈ ਕਿ ਆਪਾਂ ਨੂੰ ਆਪਣਾ ਜਿਹੜਾ ਸਿੱਖ ਇਤਿਹਾਸ ਹੈ, ਇਹਦੇ ਬਾਰੇ ਜ਼ਿਆਦਾ ਆਪਾਂ ਨੂੰ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ।
ਹੂੰ। ਜਾਗਰੂਕ ਕਰਨਾ।
ਜਿੰਨੇ ਆਪਣੇ ਵੱਡੇ ਵੱਡੇ ਸਟਾਰ ਨੇ ਜਿਹੜੇ ਪੱਗਾਂ ਬੰਨ੍ਹਦੇ ਨੇ, ਉਹ ਇਸ ਚੀਜ਼ ਬਾਰੇ ਬੋਲਣ ਵੀ ਅਸੀਂ ਕੌਣ ਹੈ।
ਹੂੰ। ਹੂੰ।
ਗਾਣੇ ਇਹੋ ਜਿਹੇ ਆਉਣ, ਇੱਕ ਅੱਧਾ ਗਾਣਾ ਵੀ ਉਹ ਇਹੋ ਜਿਹਾ ਕਰ ਦੇਣਗੇ ਨਾ ਵੀ ਸਿੱਖਾਂ ਦੇ ਹੱਕ ਦੇ ਵਿੱਚ ਕਿ ਸਾਡੀ ਕੀ ਪਛਾਣ ਹੈ, ਉਹਦੇ ਨਾਲ ਹੀ ਬੜਾ ਪ੍ਰਭਾਵ ਪੈਂਦਾ, ਫਿਰ ਇਹ ਘੜੂਕੇ ਚੱਲਣੇ ਬੰਦ ਹੋ ਜਾਣਗੇ।
ਹੂੰ। ਹੂੰ। ਸਹੀ ਗੱਲ। ਬਾਈ, ਤੁਸੀਂ ਕੋਲਕਾਤਾ ਦਾ ਵੀ ਜ਼ਿਕਰ ਕੀਤਾ ਸੀ ਨਾ, ਉਹ ਉੱਥੇ ਨਾ ਇੱਕ ਉਹਨਾਂ ਦੀ ਮਾਤਾ ਨੇ ਵੀ ਕਿਹਾ ਨਾ ਕਿ ਜੇ ਇੱਥੇ ਸਿੱਖ ਕੋਈ ਸਰਦਾਰ ਹੁੰਦਾ ਤੇ ਇਹ ਨੌਬਤ ਨਹੀਂ ਆਣੀ ਸੀਗੀ।
ਹੂੰ। ਹਾਂਜੀ, ਇਹ ਭਾਜੀ ਮੇਰੇ ਨਾਲ ਇੱਕ ਕਿੱਸਾ ਹੋਇਆ ਸੀ। ਮੈਂ ਚੰਡੀਗੜ੍ਹ ਗਿਆ ਸੀਗਾ ਕਲੱਬ 'ਚ, ਮੇਰਾ ਸ਼ੋਅ ਸੀ ਅਤੇ ਅਸੀਂ ਕਲੱਬ ਤੋਂ ਸ਼ੋਅ ਲਾ ਕੇ ਬਾਹਰ ਆ ਗਏ।
ਹੂੰ। ਹੂੰ।
ਮੇਰੇ ਨਾਲ ਟੀਮ ਸੀਗੀ, ਅਸੀਂ ਗੱਡੀ 'ਚ ਬੈਠੇ ਸੀ ਅਤੇ ਗੱਡੀ 'ਚ ਬੈਠੇ ਮੈਂ ਕਿਸੇ ਦਾ ਵੇਟ ਕਰ ਰਿਹਾ ਸੀ।
ਹੂੰ।
ਉੱਥੇ ਇੱਕ ਕੁੜੀ ਖੜ੍ਹੀ ਸੀ ਅਤੇ ਉਹਨੂੰ ਜਿਹੜੇ ਮੁੰਡੇ ਉੱਥੇ, ਜਿਵੇਂ ਹੁਣ ਤੁਹਾਨੂੰ ਕਲੱਬ ਦਾ ਮਾਹੌਲ ਐਵੇਂ, ਜਦੋਂ ਮੁੰਡੇ ਬਾਹਰ ਦਾਰੂ ਪੀ ਕੇ ਆ ਜਾਂਦੇ ਨੇ ਅਤੇ ਉਹ ਫਿਰ ਉਹ ਛੇੜਖਾਨੀ ਵੀ ਕਰਦੇ ਆ।
ਹੂੰ। ਹੂੰ।
ਅਤੇ ਉਹਨੇ ਦੇਖਿਆ ਵੀ ਅਸੀਂ ਸਰਦਾਰ ਪੱਗਾਂ ਵਾਲੇ ਹਾਂ, ਉਹ ਗੱਡੀ ਆ ਕੇ ਕੋਲ ਖੜ੍ਹ ਗਈ ਸਾਡੀ ਗੱਡੀ ਦੇ ਅਤੇ ਉਹ ਦੇਖਣ 'ਚ ਲੱਗ ਰਿਹਾ ਵੀ ਅਨਕੰਫਰਟੇਬਲ ਜਿਹੀ ਹੋ ਰਹੀ ਹੈ।
ਹੂੰ। ਹੂੰ।
ਅਤੇ ਮੇਰੇ ਨਾਲ ਦੇ ਮੁੰਡੇ ਕਹਿੰਦੇ, ਭਾਜੀ ਉਹ ਕੋਈ ਗੱਲ ਹੈਗੀ।
ਹੂੰ।
ਉਹ ਮੁੰਡੇ ਨਾਲ ਸਾਹਮਣੇ ਉਹਨੂੰ ਗੱਡੀ ਦੀਆਂ ਉਹ ਮਾਰ ਰਹੇ ਸੀ ਲਾਈਟਾਂ ਅਤੇ ਉਹ ਕੋਲ ਆਏ ਗੱਡੀ 'ਤੇ, ਫਿਰ ਮੈਂ ਸ਼ੀਸ਼ਾ ਡਾਊਨ ਕਰ ਲਿਆ।
ਹੂੰ।
ਉਹ ਕਹਿੰਦੇ ਵੀ 2 ਮਿੰਟ ਮੇਰੇ ਨਾਲ ਖਲੋ ਜਾਓ ਥੱਲੇ ਆ ਕੇ, ਪੱਗ ਬੰਨੀ ਹੋਈ ਸੀ।
ਅੱਛਾ।
ਅਤੇ ਜਦੋਂ ਮੈਂ ਨਾਲ ਖਲੋ ਗਿਆ ਜਾ ਕੇ, ਉਹ ਕਹਿੰਦੀ ਵੀ ਤੁਹਾਡੇ ਖੜ੍ਹੇ ਹੋਣ ਨਾਲ ਇੰਨਾ ਫਰਕ ਪੈ ਗਿਆ ਵੀ ਉਹ ਲਾਈਟਾਂ ਬੰਦ ਹੋ ਗਈਆਂ।
ਹੂੰ। ਲਾਈਟਾਂ ਬੰਦ ਹੋ ਗਈਆਂ।
ਇਹ ਕਿਰਦਾਰ ਹੈ ਸਾਡੇ, ਇਹ ਨਹੀਂ ਹੈਗੇ ਵੀ ਇੱਦਾਂ ਇੱਦਾਂ ਤੁਰੇ ਫਿਰਦੇ ਆ।
ਕਿਆ ਬਾਤ ਹੈ।
ਹੁਣ ਉਹਨਾਂ ਨੂੰ ਵੀ ਪਤਾ, ਉਹ ਫਿਰ ਮੇਰੇ ਖਿਆਲ 'ਚ ਇਹ ਤਾਂ ਦੇਹਰਾਦੂਨ ਦੀ ਕੁੜੀ ਸੀ, ਹਿੰਦੂ ਪਰਿਵਾਰ ਦੀ ਕੁੜੀ ਸੀ।
ਹੂੰ। ਹੂੰ।
ਉਹਨੇ ਦੱਸਿਆ ਵੀ ਇਹ ਮਤਲਬ ਤੁਹਾਡੇ ਨਾਲ ਖੜ੍ਹੇ ਹੋ ਕੇ ਤੁਸੀਂ ਪੱਗ ਬੰਨੀ ਹੈ ਅਤੇ ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਸੇਫ ਫੀਲ ਹੁੰਦਾ।
ਹੂੰ। ਸੇਫਟੀ ਫਿਲਮ ਆ, ਬਿਲਕੁਲ ਬਿਲਕੁਲ।
ਹਾਂਜੀ, ਇਹ ਚੀਜ਼ ਜ਼ਰੂਰੀ ਹੈ।
ਇਹ ਇਲਾਜ ਕੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਐਮਰਜੈਂਸੀ ਫਿਲਮ ਦਾ?
ਭਾਜੀ, ਐਮਰਜੈਂਸੀ ਫਿਲਮ ਦਾ ਵਿਰੋਧ ਤਾਂ ਕਰਨਾ ਪਊਗਾ, ਪਰ ਮੇਰੇ ਹਿਸਾਬ ਨਾਲ ਐਮਰਜੈਂਸੀ ਫਿਲਮ ਨਾ ਜੇ ਇੱਕ ਕਹੀਏ ਨਾ ਦੂਜੇ ਪੱਖਾਂ ਨੇ ਵੀ ਨਹੀਂ ਦੇਖਣੀ, ਕਿਉਂਕਿ ਕੰਗਣਾ ਬਾਰੇ ਸਾਰੇ ਜਾਣਦੇ ਆ ਵੀ ਇਹ ਬਸ ਫੇਮ ਵਾਸਤੇ ਕੁਛ ਨਾ ਕੁਛ ਕਰਦੀ ਰਹਿੰਦੀ ਹੈ, PM ਬਣਨ ਦਾ ਤਾਂ ਸੁਪਨਾ ਸੀ।
ਹੂੰ। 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 ਨਹੀਂ, ਲੋਕ ਕਮੈਂਟ ਬੜਾ ਕਰ ਰਹੇ ਨੇ, ਲੋਕ ਕਹਿ ਰਹੇ ਨੇ ਕਿਉਂਕਿ ਜਿਹੜੇ ਉਹਨਾਂ ਦੇ ਅਫੀਸ਼ੀਅਲ ਟ੍ਰੇਲਰ ਨੇ ਕਿ ਆਪ ਪਤਾ ਲੱਗੇਗਾ ਕਿ ਸਿੱਖ ਕੌਣ ਹੈ, ਆਪ ਪਤਾ ਲੱਗੇਗਾ ਸਿੱਖੋਂ ਨੇ ਕਿਆ ਕੀਆ, ਆਪ ਪਤਾ ਲੱਗੇਗਾ ਖਾਲਿਸਤਾਨ ਅੱਤਵਾਦੀ ਕੌਣ ਹੈ।
ਹੂੰ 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 ਉਹੀ ਗੱਲ ਹੈ। ਹੁਣ ਦੂਜੀ ਗੱਲ ਆਪਾਂ ਇੱਧਰ ਚੱਲ ਜਾਈਏ, ਸਾਡੀ ਫਿਲਮਾਂ ਕਾਮੇਡੀ ਤੋਂ ਬਿਨਾਂ ਬਣਦੀਆਂ ਨਹੀਂ।
ਹੂੰ।
ਅਸੀਂ ਆਪ ਤਾਂ ਦੱਸਿਆ ਹੀ ਨਹੀਂ ਅਸੀਂ ਕੌਣ ਹੈ, ਹੱਸੀ ਜਾਂਦੇ ਸਾਰੀ ਪੂਰੀ ਫਿਲਮ 'ਚ। ਤੁਸੀਂ ਦੇਖ ਲਓ, ਇੱਕ ਹੀਰੋ ਆ, ਕੁੜੀ ਪਿੱਛੇ ਪਿਆ, ਉਹ ਵਿਆਹ ਕਰਾ ਲੈਂਦੀ, ਉਹਦੇ ਪਿੱਛੇ ਫਿਰਦਾ ਰਹਿੰਦਾ ਸਾਰੀ ਫਿਲਮ 'ਚ।
ਹੂੰ। ਹੂੰ।
ਇਹ ਤਾਂ ਅਸੀਂ ਫਿਲਮਾਂ ਦਿਖਾ ਰਹੇ ਹਾਂ। ਫਿਲਮਾਂ ਦੇ ਵਿੱਚ ਵੀ ਉਹ ਵੀ ਫਿਲਮ ਦਿਖਾ ਰਹੀ ਹੈ ਨਾ, ਸਾਡੀਆਂ ਫਿਲਮਾਂ ਕਿਉਂ ਨਹੀਂ ਆ ਰਹੀਆਂ ਇਹੋ ਜਿਹੀਆਂ ਵੀ ਸਾਡੇ ਕਿਰਦਾਰ ਕਿਉਂ ਨਹੀਂ ਦਿਖਾਏ ਜਾ ਰਹੇ?
ਹੂੰ। ਹੂੰ।
ਕਿਉਂ ਆ? ਦੇਖੋ ਹੁਣ ਆਹ ਗਾਣਾ ਆਇਆ ਸੀ ਇੱਕ ਪਿੱਛੇ ਕਿ ਮੁੰਡਾ ਜੁਆਇੰਟ ਖਿੱਚਦਾ, ਗੁਲਾਬ ਸਿੱਧੂ ਦਾ ਗਾਣਾ ਸੀ ਕਿ ਚੜ੍ਹੀ ਹੋਈ ਹੈ ਲੋਰ ਮੁੰਡਾ ਜੁਆਇੰਟ ਖਿੱਚਦਾ।
ਹੂੰ। ਹੂੰ। ਹੂੰ।
ਜੁਆਇੰਟ ਮਤਲਬ ਇੱਕ ਸਿਗਰਟ ਦੀ ਗੱਲ ਹੋ ਰਹੀ ਹੈ।
ਅੱਛਾ।
ਉਹ ਚੱਲੀ ਜਾ ਰਿਹਾ, ਉਹ ਆਪਣਾ ਸਿਗਰਟ ਪੀ ਰਿਹਾ।
ਲੋਕ ਉਹਨਾਂ ਨੂੰ ਫੋਲੋ ਕਰਦੇ ਆ।
ਆਹ ਹੈ ਸਾਡਾ ਸਿੱਖ। ਫਿਰ ਉਹ ਕਹਿਣਗੇ ਇਹੀ ਹੋਣਾ ਸਿੱਖ ਜਿਹੜੇ ਜੁਆਇੰਟ ਖਿੱਚਦੇ ਆ, ਹੈ ਨਾ।
ਹੂੰ। ਹੂੰ। ਬਿਲਕੁਲ।
ਅਤੇ ਆਹ ਚੀਜ਼ਾਂ ਜਿਹੜੀਆਂ ਫਿਲਮਾਂ ਵੀ ਜਿਹੜੀਆਂ ਸਾਡੀਆਂ ਨੇ, ਇਹ ਵੀ ਥੋੜ੍ਹਾ ਜਿਹਾ ਸਿੱਖਾਂ ਨੂੰ ਪ੍ਰਮੋਟ ਕਰਨ, ਸਾਡੇ ਸਿੱਖੀ ਨੂੰ ਪ੍ਰਮੋਟ ਕਰਨ, ਜੁਰਤਾਂ ਵਾਲੀਆਂ ਫਿਲਮਾਂ ਬਣਨ ਵੀ ਅਸੀਂ ਕੌਣ ਆ।
ਹੂੰ।
ਨਹੀਂ ਤਾਂ ਐਵੇਂ ਦੀਆਂ ਬਣੀ ਜਾਣੀਆਂ, ਤੁਹਾਡੀ ਕਿਰਦਾਰ ਕੁਸ਼ੀ ਹੋ ਜਾਣੀ ਹੈ।
ਹੂੰ। ਕਹਿੰਦੇ ਜਿਵੇਂ ਬਈ ਤੁਸੀਂ ਲੱਗੇ ਹੋਏ ਹੋ, ਐਵੇਂ ਪਹਿਲਾਂ ਹੋਰ ਵੀ ਬੜੇ ਆਰਟਿਸਟ ਲੱਗੇ ਹੋਏ ਸੀਗੇ, ਪੱਤਾ ਪੱਤਾ ਸਿੰਘਾਂ ਦਾ ਵੈਰੀ,
ਹੂੰ।
ਸਾਡਾ ਹੱਕ ਕੁਲਜਿੰਦਰ ਸਿੱਧੂ ਹੋਰਾਂ ਦੀ, ਦਲਜੀਤ ਦੀ ਪੰਜਾਬ 95, ਅਜਿਹੀਆਂ ਫਿਲਮਾਂ ਸੈਂਸਰ ਬੋਰਡ ਨੇ ਰੋਕ ਦਿੱਤੀਆਂ। ਸੈਂਸਰ
ਖਾਲੜੇ ਦੀ ਫਿਲਮ ਆ ਰਹੀ, ਉਹ ਰੋਕ।
ਪੰਜਾਬ 95।
ਹਾਂ, ਇਹੀ ਤਾਂ ਗੱਲ ਆ, ਹੁਣ ਸੈਂਸਰ ਬੋਰਡ ਕਿੱਥੇ ਗਿਆ ਐਮਰਜੈਂਸੀ ਫਿਲਮ ਦੇਖਣ ਲੱਗੇ।
ਹੂੰ।
ਫਿਰ ਨਾ ਕਦੀ ਕਦੀ ਇੱਦਾਂ ਫੀਲ ਹੁੰਦਾ ਵੀ ਇਹ ਸਾਡਾ ਦੇਸ਼ ਹੀ ਨਹੀਂ।
ਹੂੰ।
ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ, ਅਸੀਂ ਤਾਂ ਹਲੇ ਸਪੋਰਟ ਕਰਦੇ ਹਾਂ। ਹੁਣ ਤਿਰੰਗਾ ਉਹਨਾਂ ਨੇ ਘਰ ਘਰ ਦੇ ਤਿਰੰਗਾ ਲਾਉਣਾ, ਘਰ ਘਰ ਦੇ ਤਿਰੰਗਾ ਲਾਉਣਾ।
ਹੂੰ।
ਹੁਣ ਜਦੋਂ ਸਾਡਾ ਦੇਸ਼ ਹੈ, ਅਸੀਂ ਤਿਰੰਗਾ ਲਾ ਕੇ ਕਿਹਨੂੰ ਦਿਖਾਉਣਾ? ਵੀ ਸਾਡੇ ਜਿੱਥੇ ਰਹਿ ਰਹੇ ਹੋ ਉਸ ਤਿਰੰਗੇ ਨੂੰ ਕਿਵੇਂ, ਔਰ ਸਾਨੂੰ ਕੀ ਦਿਖਾਉਂਦੇ ਹੋ ਤਿਰੰਗਾ?
ਹੂੰ। ਹੂੰ।
ਸਾਡੇ ਤਾਂ ਦੇਖੋ ਕਿੰਨੇ ਹੁਣ ਫੌਜੀ, ਕਿੰਨੇ ਵੀਰ ਸ਼ਹੀਦ ਹੁੰਦੇ, ਤਿਰੰਗੇ 'ਚ ਹੀ ਆਉਂਦੇ ਆ।
ਹੂੰ। ਤਿਰੰਗੇ 'ਚ ਹੀ ਆਉਂਦੇ ਆ।
ਪੰਜਾਬ 'ਚ ਕਿੰਨੇ ਤਿਰੰਗੇ, ਸਾਨੂੰ ਕੀ ਤਿਰੰਗਾ ਦਿਖਾਉਂਦੇ ਹੋ?
ਹੂੰ। ਹੂੰ।
ਅਸੀਂ ਕੀ ਤਿਰੰਗੇ ਦੇ ਖਿਲਾਫ ਥੋੜ੍ਹੀ, ਸਾਨੂੰ ਨਾ ਜਾਣ ਬੁੱਝ ਕੇ ਤਿਰੰਗੇ ਦੇ ਉਹ ਕਰਦੇ ਆ ਵੀ ਇਹ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਨਗੇ, ਪਰ ਤਿਰੰਗਾ ਤਾਂ ਸਾਡਾ, ਇਹਨਾਂ ਦਾ ਬਾਅਦ 'ਚ ਹੈ।
ਹੂੰ। ਹੂੰ।
ਅਸੀਂ ਲਿਆ ਤਿਰੰਗਾ ਦਾ, ਇਹ ਤਾਂ ਹੁਣ ਆਏ ਨੇ, ਤਿਰੰਗਾ ਤਾਂ ਅਸੀਂ ਲਿਆ।
ਬਿਲਕੁਲ। ਹੂੰ। ਨਿਸ਼ਾਨ ਸਾਹਿਬ ਵੀ ਨਾਲ ਝੂਲਦਾ ਉੱਥੇ ਨਾਲ, ਕਿਉਂਕਿ ਜਿਹੜੇ ਆਪਣੇ ਰਾਜਨਾਥ ਜੀ ਨੇ, ਉਹ ਆਪ ਉੱਥੇ ਕਹਿੰਦੇ ਨੇ ਕਿ ਤੁਸੀਂ ਜੈਕਾਰਾ ਛੱਡੋ ਬੋਲੇ ਸੋ ਨਿਹਾਲ ਦਾ।
ਹਾਂ, ਦੇਖ ਲਓ। ਹੂੰ। ਬਿਲਕੁਲ, ਹਾਂਜੀ
ਉਹ ਉੱਥੇ ਪ੍ਰਤੀਕ, ਉਹਨੂੰ ਪਤਾ ਕਿ ਸਿੱਖਾਂ ਦੀ ਇਹ ਨਿਸ਼ਾਨੀ ਹੈ, ਉਹ ਪ੍ਰਤੀਕ ਨੂੰ ਅੱਗੇ ਲੈ ਕੇ ਆਉਂਦੇ ਹਰ ਵੇਲੇ।
ਹਾਂਜੀ, ਬਿਲਕੁਲ। ਪਰ ਸਿੱਖਾਂ ਦੇ ਵਿੱਚ ਭਾਜੀ ਇਹ ਨਾ ਕਿ ਸਿੱਖ ਜਿਹੜੇ ਪੱਗਾਂ ਦੇ ਬੰਨ੍ਹਦੇ ਆ, ਪਰ ਅੰਦਰ ਜਿਹੜੀ ਉਹ ਚੀਜ਼ ਆ ਖਤਮ ਹੋ ਗਈ।
ਹੂੰ। ਹੂੰ।
ਅਸੀਂ ਪੱਗਾਂ ਤਾਂ ਬੰਨ੍ਹਦੇ ਹਾਂ, ਪਰ ਸਾਡੇ 'ਚ ਜੁਰਤਾਂ ਨਹੀਂ ਰਹਿ ਗਈਆਂ ਵੀ ਅਸੀਂ ਕਿਸੇ ਗੱਲ ਨੂੰ ਕਹਿਣਾ ਫਿਰ ਡਰ ਜਾਂਦੇ ਹਾਂ, ਪਿੱਛੇ ਪਰਿਵਾਰ ਹੈ, ਕੰਮ ਵਧੀਆ ਚੱਲ ਰਿਹਾ, ਗੱਡੀਆਂ ਕਾਰਾਂ ਕੋਠੀਆਂ ਹੈਗੀਆਂ, ਕੀ ਲੋੜ ਆ ਪੰਗੇ ਲੈਣ ਦੀ, ਮੁੰਡੇ ਬਾਹਰ ਸੈੱਟ ਨੇ।
ਹੂੰ। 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 ਬਿਲਕੁਲ। ਹੂੰ।
ਇਹ ਜਰਾ ਮੈਂਟਲਿਟੀ ਆ ਗਈ ਵੀ ਹੁਣ ਕੀ ਲੋੜ ਆ ਕਰਨ ਦੀ। ਅੱਜ ਜਦੋਂ ਆ ਜਾਂਦੀ ਨਾ, ਮੇਰੇ ਗਾਣਾ ਆ ਰਿਹਾ, ਲੋਕੀ ਕੁੱਟ-ਕੁੱਟ ਠਾਲਦੇ ਪਏ ਸਾਡੀ ਸੁੱਤੀ ਕੌਮ ਨੂੰ ਵੀ ਇੱਕ ਜਿਹੇ ਛਿੱਤਰ ਪੈਂਦੇ ਸਾਨੂੰ।
ਹੂੰ। ਹੂੰ।
ਮੈਂ ਕਹਿੰਦਾ ਪੈਣੇ ਚਾਹੀਦੇ, ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ, ਸਾਨੂੰ ਪਤਾ ਲੱਗੂਗਾ ਅਸੀਂ ਤਾਂ ਸੁੱਤੇ ਪਏ ਹਾਂ, ਕਿਤੇ ਬੈਠੇ ਪੱਗ ਲਾਹਤੀ, ਕਿਤੇ ਗਏ ਸਰਦਾਰਾਂ ਨੇ ਐਵੇਂ ਕਰਤਾ, ਇਹ ਹੋਊਗਾ।
ਹੂੰ। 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 ਆ ਮੁੰਬਈ ਦੇ ਵਿੱਚ ਵੀ ਹੁਣ ਹੋਇਆ, ਦਾੜੀ ਫੜ ਲਈ ਸੀਗੀ ਟੀਟੀ ਤੇ।
ਹਾਂ, ਕਿਵੇਂ ਜ਼ਰੂਰਤ ਪਈ ਇਹਨਾਂ ਦੀ, ਕਿਉਂਕਿ ਇਹ ਸਾਡੇ ਆਪਣੇ ਕਮੀਆਂ ਨੇ ਸਾਡੇ 'ਚ।
ਹੂੰ। ਹੂੰ।
ਪਹਿਲਾਂ ਕਿਵੇਂ ਨਹੀਂ ਕੋਈ ਕਰ ਲੈਂਦਾ ਸੀ, ਉਹ ਆਪਣੀਆਂ ਕਮੀਆਂ ਹੋ ਗਈਆਂ, ਆਪਣੇ ਬੰਦੇ ਗਲਤ ਹੋ ਗਏ, ਵਿਚਲੇ ਜਿਹੜੇ ਆਗੂ ਬਣਾ ਦਿੰਦੇ ਆ ਉਹ ਅੱਗੇ ਜਾ ਕੇ ਵਿਕ ਜਾਂਦੇ ਆ, ਸਾਡੇ ਪਿੱਛੇ ਮੁੰਡੇ ਖੜ੍ਹੇ ਰਹਿੰਦੇ ਆ ਵੀ ਹਾਂ ਹੋ ਗਿਆ ਫੈਸਲਾ, ਆ ਜਾਓ ਕਰੀਏ ਸਾਨੂੰ, ਉਹਨੂੰ ਪਤਾ ਵੀ ਅੱਛਾ ਪੈਸੇ ਦੇ ਕੇ ਪੱਗਾਂ ਵਾਲਿਆਂ ਨੇ ਵਿਕ ਜਾਣਾ।
ਹੂੰ। ਹੂੰ। <laughs> ਵੇਖ ਜਾਂਦੇ। ਹੂੰ। ਬਿਲਕੁਲ, ਇਹ ਚੀਜ਼ਾਂ ਹੋ ਰਹੀਆਂ ਨੇ।
ਇਹ ਚੀਜ਼ਾਂ ਨੇ।
ਜਾਂਦੇ ਕੋਈ ਸੁਨੇਹਾ ਦੇਣਾ ਚਾਹੋਗੇ? ਇਹ ਤੁਹਾਡੇ ਜਿਹੜੇ ਗਾਣੇ ਦੇ ਬੋਲ ਨੇ ਸੁੱਤੀ।
ਮੈਂ ਭਾਜੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਇਹ ਨਾ ਸੋਚੋ ਵੀ ਅਸੀਂ ਆਪਣੇ ਕੰਮ ਦੇ ਵਿੱਚ ਸੈੱਟ ਹੈ, ਸਾਨੂੰ ਕੋਈ ਲੈਣ ਦੇਣ ਨਹੀਂ, ਫਿਰ ਥੋੜ੍ਹੀ ਹੁਣ ਅੱਗੇ ਵਾਲੀ ਪੀੜ੍ਹੀ ਤੁਹਾਨੂੰ ਲਾਹਨਤਾਂ ਪਊਗੀ ਵੀ ਅੱਛਾ ਤੁਸੀਂ ਉਦੋਂ ਕੋਈ ਗੱਲ ਨਹੀਂ ਕੀਤੀ ਸੀ, ਆ ਇੱਦਾਂ ਬੋਲਦੇ ਨੇ।
ਹੂੰ। ਹੂੰ। ਹੂੰ।
ਹੁਣ ਤਾਂ ਬਹੁਤ ਜ਼ਿਆਦਾ ਵੱਧ ਗਏ ਨੇ, ਇਹਨੂੰ ਰੋਕਣ ਵਾਸਤੇ ਥੋੜ੍ਹਾ ਜਿਹਾ ਸਾਨੂੰ ਵੀ ਸੋਚਣਾ ਪਊਗਾ, ਫਿਲਮਾਂ ਆਉਣੀਆਂ ਚਾਹੀਦੀਆਂ, ਸਕ੍ਰਿਪਟਾਂ ਬਣਨੀਆਂ ਚਾਹੀਦੀਆਂ, ਔਰ ਇਹਦੇ 'ਤੇ ਪੂਰਾ ਕਾਨੂੰਨ ਬਣਨਾ ਚਾਹੀਦਾ ਵੀ ਕੋਈ ਵੀ ਇੱਦਾਂ ਦੀ ਗੱਲ ਨਾ ਹੋਵੇ ਜਿੰਨਾ ਦੇਸ਼ ਦਾ ਮਾਹੌਲ ਖਰਾਬ ਹੋਵੇ।
ਹੂੰ। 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 ਗਾਣੇ ਦੇ ਬੋਲ ਸੁਣਾਓਗੇ ਜਿਹੜਾ ਤੁਹਾਡਾ ਨਵਾਂ ਆਏਗਾ, ਜਿਹੜਾ ਤੁਸੀਂ ਹੁਣ ਕਹਿ ਰਹੇ ਹੋ ਵੀ ਇਹ ਆਉਣਾ ਹੈ ਸੁੱਤੀ ਕੌਮ ਨੂੰ ਜਗਾਉਣ ਵਾਸਤੇ?
ਜਿਹੜਾ ਹੁਣ ਹੈ ਭਾਜੀ, ਇਹਦੀਆਂ ਮੈਂ ਲਾਈਨਾਂ ਇੰਨੀਆਂ ਕਿ ਲਿਖੀਆਂ ਨੇ, ਪਰ ਜਿਹੜਾ ਮੈਂ ਪੂਰਾ ਗਾਣਾ ਲਿਖਿਆ ਉਹ ਤੁਹਾਨੂੰ ਦੁਬਾਰਾ ਇੰਟਰਵਿਊ ਸੁਣਾਊਂਗਾ।
ਹੂੰ। ਬਿਲਕੁਲ।
<laughs> ਠੀਕ ਹੈ ਜੀ, ਧੰਨਵਾਦ।
ਬਹੁਤ ਸ਼ੁਕਰੀਆ ਸਮਾਂ ਦਿੱਤਾ ਬਾਈ। ਤੇ ਹੈਰੀ ਬਾਈ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਇਸ ਕਨਵਰਸੇਸ਼ਨ ਦੇ ਵਿੱਚ ਉਹ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਜੋ ਲੋਕਾਂ ਨੂੰ ਪਤਾ ਲੱਗ ਸਕਣ। ਸਾਡੀ ਕੌਮ ਸੁੱਤੀ ਪਈ ਆ, ਜਾਗਣਾ ਪਏਗਾ। ਸਾਡੇ ਦਾੜਿਆਂ ਨੂੰ ਹੱਥ ਪੈ ਰਹੇ ਨੇ, ਸਾਡੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਇਹ ਕਦੋਂ ਸਮਝੇਗੀ ਕੌਮ? ਬਾਈ ਨੇ ਬਹੁਤ ਚੰਗੀਆਂ ਗੱਲਾਂ ਕਹੀਆਂ ਨੇ। ਇਹ ਵੀ ਕਿਹਾ ਕਿ ਜੋ ਸਾਡੇ ਅੱਗੇ ਮੋਢੀ ਹੁੰਦੇ ਨੇ, ਅੱਗੇ ਜਥੇਦਾਰ ਬਣੇ ਹੁੰਦੇ ਨੇ, ਉਹ ਵਿਕ ਜਾਂਦੇ ਨੇ, ਉਹ ਝੁਕ ਜਾਂਦੇ ਨੇ। ਪਹਿਲਾਂ ਇਤਿਹਾਸ ਪੜ੍ਹਾਂਗੇ। ਅਸੀਂ ਕਾਮਾਗਾਟਾ ਮਾਰੂ ਤੇ ਇੱਕ ਇੰਟਰਵਿਊ ਕਰ ਰਹੇ ਸੀ, ਉਸ ਦੇ ਵਿੱਚ ਵੀ ਜਦੋਂ ਗਿਆਨੀ ਗੁਰਦਿੱਤ ਸਿੰਘ ਹੋਰਾਂ ਦਾ ਜ਼ਿਕਰ ਆਉਂਦਾ, ਹੋਰ ਕਈਆਂ ਸਿੰਘਾਂ ਦਾ ਜ਼ਿਕਰ ਆਉਂਦਾ, ਕਹਿੰਦੇ ਉਹ ਵਿਕੇ ਨਹੀਂ। ਉਹਨਾਂ ਨੂੰ ਕਈ ਬ੍ਰਿਟਿਸ਼ ਸਰਕਾਰ ਨੇ ਕਈ ਆਫਰਾਂ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਝੁਕੇ ਨਹੀਂ, ਉਹ ਅੜੇ ਰਹੇ। ਪਰ ਅੱਜ ਦੇ ਜਿਹੜੇ ਜਥੇਦਾਰ ਨੇ, ਅੱਜ ਦੇ ਜਿਹੜੇ ਮੋਢੀ ਨੇ, ਕਿਸੇ ਨੂੰ 2 ਲੱਖ, 5 ਲੱਖ, 1 ਕਰੋੜ ਦੇਣ ਦੀ ਲਾਲਸਾ ਦੇ ਦੇਣ, ਉਹ ਮਿੰਟਾਂ 'ਚ ਵਿਕ ਝੁਕ ਜਾਂਦੇ ਨੇ। ਪਰ ਇਹ ਬਾਈ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੇ ਤੁਸੀਂ ਇਸ ਇੰਟਰਵਿਊ ਨੂੰ ਸੁਣ ਕੇ ਸਭ ਨਾਲ ਸਾਂਝਾ ਕਰਿਓ।